ਦੋਸਤੋ, Punjabi Tribune ਦੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦੋਸਤੋ, ਆਪਾਂ ਅਕਸਰ ਹੀ ਪੰਜਾਬ ਦੇ ਵਿੱਚ ਸੁਣਦੇ ਆ ਰਹੇ ਹਾਂ, ਦੇਖਦੇ ਆ ਰਹੇ ਹਾਂ ਵੀ ਅਨੁਸੂਚਿਤ ਜਾਤੀਆਂ ਦੇ ਲੋਕਾਂ ਨਾਲ ਕਿਵੇਂ ਧੱਕੇਸ਼ਾਹੀ ਹੁੰਦੀ ਹੈ, ਉਹਨਾਂ ਨੂੰ ਕਿਹੋ ਜਿਹੀਆਂ ਧੱਕੇਸ਼ਾਹੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹੋ ਜਿਹੀਆਂ ਖਬਰਾਂ, ਇਹੋ ਜਿਹੀਆਂ ਗੱਲਾਂ ਆਪਾਂ ਅਕਸਰ ਹੀ ਸੁਣਦੇ ਹਾਂ ਤੇ ਅੱਜ ਉਹਨਾਂ ਸਾਰੀਆਂ ਹੀ ਗੱਲਾਂ, ਉਹਨਾਂ ਸਾਰੇ ਮਸਲਿਆਂ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਸਾਹਿਬ। ਗੜੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ। ਮੈਂ ਸਮੁੱਚੇ ਟ੍ਰਿਬਿਊਨ ਅਦਾਰੇ ਦਾ ਔਰ ਆਤਿਸ਼ ਗੁਪਤਾ ਜੀ ਤੁਹਾਡਾ ਔਰ ਦੇਖਣ ਵਾਲੇ ਸਮੁੱਚੇ ਦਰਸ਼ਕਾਂ ਦਾ ਸ਼ੁਕਰੀਆ ਅਦਾ ਕਰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਗੜੀ ਸਾਹਿਬ, ਪੰਜਾਬ ਹੀ ਨਹੀਂ, ਵੈਸੇ ਤਾਂ ਦੇਸ਼ ਭਰ ਦੇ ਵਿੱਚ ਹੀ ਦੇਖਦੇ ਹਾਂ, ਪਰ ਗੱਲ ਆਪਾਂ ਪੰਜਾਬ ਦੀ ਕਰ ਲਈਏ ਤਾਂ ਪੰਜਾਬ 'ਚ ਪਿਛਲੇ ਲੰਬੇ ਸਮੇਂ ਤੋਂ ਅਨੁਸੂਚਿਤ ਜਾਤੀਆਂ ਨਾਲ ਜੁੜੇ ਹੋਏ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਤਰ੍ਹਾਂ-ਤਰ੍ਹਾਂ ਦੀਆਂ ਦਿੱਕਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਤੇ ਉਹ ਕਦੇ ਵੀ ਸਮੱਸਿਆਵਾਂ ਹੱਲ ਨਹੀਂ ਹੋ ਸਕੀਆਂ। ਤਾਂ ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਵੀ ਅੱਜ ਦੇ ਮੌਜੂਦਾ ਸਮੇਂ 'ਚ ਤੁਸੀਂ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਲੋਕਾਂ ਦੇ ਹਾਲਾਤ ਕਿਹੋ ਜਿਹੇ ਸਮਝਦੇ ਹੋ, ਕਿਹੋ ਜਿਹੀਆਂ ਸਮੱਸਿਆਵਾਂ ਉਹਨਾਂ ਨੂੰ ਫੇਸ ਕਰਨੀਆਂ ਪੈ ਰਹੀਆਂ?
ਦੇਖੋ, ਅਨੁਸੂਚਿਤ ਜਾਤੀ ਵਰਗ ਜਿਹੜਾ ਆ, ਜਿਹਨੂੰ ਸ਼ਡਿਊਲ ਕਾਸਟ ਕਹਿੰਦੇ ਆ, ਇਹ ਕਿਸੇ ਜ਼ਮਾਨੇ 'ਚ ਇਹਨਾਂ ਨੂੰ ਅਛੂਤ ਕਿਹਾ ਜਾਂਦਾ ਸੀ, ਅਨਟੱਚੇਬਲ। ਔਰ ਅਛੂਤ ਇੰਨੀ ਅਨਟੱਚੇਬਿਲਟੀ ਸੀ ਕਿ ਪਿੰਡਾਂ, ਗਲੀਆਂ, ਸ਼ਹਿਰਾਂ 'ਚ ਜਾ ਨਹੀਂ ਸਕਣਾ, ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ, ਸਕੂਲ 'ਚ ਨਹੀਂ ਵੜ ਸਕਣਾ, ਧਰਮ ਸਥਾਨਾਂ 'ਤੇ ਨਹੀਂ ਵੜ, ਸਾਂਝੀਆਂ ਜਗ੍ਹਾ 'ਤੇ ਨਹੀਂ ਵੜ ਸਕਣਾ। ਇਹਨਾਂ ਸਾਰੀਆਂ ਗੱਲਾਂ ਦਾ ਹੱਲ ਬਾਬਾ ਸਾਹਿਬ ਅੰਬੇਡਕਰ, ਭਾਰਤ ਰਤਨ, ਸੰਵਿਧਾਨ ਦੇ ਨਿਰਮਾਤਾ, ਉਹਨਾਂ ਨੇ ਆਪਣੇ ਫੰਡਾਮੈਂਟਲ ਰਾਈਟ ਆਰਟੀਕਲ ਜਿਹੜਾ 13 ਤੋਂ ਸ਼ੁਰੂ ਹੋ ਜਾਂਦੇ ਉਹਨਾਂ 'ਚ ਕੀਤਾ ਕਿ ਜਾਤੀ, ਧਰਮ, ਨਸਲ, ਸਥਾਨ, ਲਿੰਗ, ਆਰਟੀਕਲ 14, 15, 16 ਅਤੇ ਅਨਟੱਚੇਬਿਲਟੀ ਆਰਟੀਕਲ 17, ਇਹ ਕਿਸੇ ਵੀ ਤਰ੍ਹਾਂ ਦੀ ਇਹ ਜਿਹੜੀ ਭੇਦਭਾਵ ਵੀ ਨਹੀਂ ਹੋਣਗੇ, ਛੂਆਛਾਤ ਵੀ ਨਹੀਂ ਹੋਏਗੀ।
ਜੀ।
ਲੇਕਿਨ ਆਜ਼ਾਦੀ ਦੇ 75 ਸਾਲ ਬੀਤਣ ਤੋਂ ਬਾਅਦ ਇਹ ਜਿਹੜਾ ਅਨੁਸੂਚਿਤ ਜਾਤੀ ਵਰਗਾਂ ਦੇ ਨਾਲ ਜਾਤੀ ਦਾ ਭੇਦਭਾਵ ਬਹੁਤ ਜ਼ਿਆਦਾ ਆ, ਕਿਉਂਕਿ ਅੱਜ ਮੈਂ ਕਮਿਸ਼ਨ ਦਾ ਚੇਅਰਮੈਨ ਹੈ ਔਰ ਮੇਰੇ ਕੋਲ ਇਹ ਐਪਲੀਕੇਸ਼ਨ ਆ ਰਹੀਆਂ ਆ ਜਾਤੀ ਭੇਦਭਾਵ ਵਾਲੀਆਂ। ਨਸਲ ਇੱਕ ਜੁੜਿਆ ਹੋਇਆ ਮੁੱਦਾ ਆ, ਉਹ ਵੀ ਭੇਦਭਾਵ ਜਾਰੀ ਹੈ। ਧਰਮ ਦੇ ਆਧਾਰ ਤੇ ਭੇਦਭਾਵ ਹੁੰਦਾ, ਇਹ ਵੀ ਐਪਲੀਕੇਸ਼ਨ ਆ ਰਹੀਆਂ ਆ। ਔਰ ਇਹ ਭੇਦਭਾਵ ਪਿੰਡ ਦੀ ਗਲੀ 'ਚ ਨਹੀਂ ਹੁੰਦਾ, ਸ਼ਹਿਰ ਦੀ ਗਲੀ 'ਚ ਨਹੀਂ ਇਕੱਲਾ ਹੁੰਦਾ, ਉੱਥੇ ਤਾਂ ਹੁੰਦਾ ਹੀ ਹੁੰਦਾ, ਨਾਲ ਦੀ ਨਾਲ ਧਰਮ ਸਥਾਨਾਂ ਤੇ ਹੁੰਦਾ ਅੱਜ ਵੀ, ਨਾਲ ਦੀ ਨਾਲ ਨੌਕਰੀਆਂ ਦੇ ਵਿੱਚ ਹੁੰਦਾ, ਕਿ ਤਰੱਕੀ ਦਿੱਤੀ, ਤਰੱਕੀ ਨਹੀਂ ਦਿੱਤੀ। ਨਾਲ ਦੀ ਨਾਲ ਸਿੱਖਿਆ ਸੰਸਥਾਵਾਂ 'ਚ ਹੁੰਦਾ, ਵਜ਼ੀਫਾ ਦਿੱਤਾ ਨਹੀਂ, ਵਜ਼ੀਫਾ ਲਿਆ ਨਹੀਂ, ਵਜ਼ੀਫੇ ਦੇ ਨਾਂ ਤੇ ਚੈੱਕ ਲੈ ਲਿਆ, ਚੈੱਕ ਚੱਕ ਕੇ ਕੋਰਟ ਚਲਾਤਾ, ਕੋਰਟ 'ਚੋਂ ਬਾਊਂਸ ਕਰਾਤਾ, ਪੇਰੈਂਟਸ ਭੇਜ ਦਿੱਤੇ ਗਏ ਜਾਂ ਡਿਗਰੀਆਂ ਨਹੀਂ ਦਿੱਤੀਆਂ ਗਈਆਂ।
ਜੀ।
ਇੱਦਾਂ ਦੇ ਇਹ ਭੇਦਭਾਵ ਬਹੁਤ ਵੱਡੀ ਪੱਧਰ ਤੇ ਆ, ਜਿਹ 'ਚੋਂ ਚੰਦ ਸ਼ਿਕਾਇਤਾਂ ਸਾਡੇ ਕੋਲ ਆਉਂਦੀਆਂ ਔਰ ਉਹਦੀ ਔਸਤ ਜਿਹੜੀ ਆ 25 ਕੁ ਦੀ ਔਸਤ ਰੋਜ਼ ਦੀ ਆ। ਅੱਜ ਕਮਿਸ਼ਨ ਦੇ ਕੋਲ ਪੂਰੇ ਪੰਜਾਬ ਭਰ ਤੋਂ ਸ਼ਿਕਾਇਤਾਂ ਆਉਂਦੀਆਂ।
ਜੀ। ਤੇ ਇਹ ਸ਼ਿਕਾਇਤਾਂ ਸਿਰਫ ਇਹੀ ਮਸਲੇ ਜੁੜੇ ਹੋਏ ਜਿਹੜੇ ਤੁਸੀਂ ਜ਼ਿਕਰ ਕੀਤਾ ਕਿ ਹੋਰ ਵੀ ਮਸਲੇ ਕੋਈ ਨਿਵੇਕਲੀ ਕਿਸਮ ਦੇ ਤੁਹਾਨੂੰ ਦੇਖਣ ਨੂੰ ਮਿਲੇ?
ਹਾਂ, ਬਹੁਤ ਨਿਵੇਕਲੀ ਤਰ੍ਹਾਂ ਦੇ। ਫਗਵਾੜਾ ਰਾਮਗੜੀਆ ਕਾਲਜ ਹੈ, PhD professor ਹੈ, 24 ਕਿਤਾਬਾਂ ਦੀ ਲੇਖਿਕਾ ਆ, ਉੱਥੇ ਸ਼ਡਿਊਲ ਕਾਸਟ ਹੈ।
ਜੀ। ਜੀ।
2016 ਤੋਂ ਇੰਨੀ ਪਰੇਸ਼ਾਨ ਕੀਤੀ ਗਈ, ਇੰਨੀ ਮੈਨੇਜਮੈਂਟ ਵੱਲੋਂ ਪਰੇਸ਼ਾਨ ਕੀਤੀ ਗਈ, ਇੰਨਾ ਥੱਬਾ ਉਹਦੇ ਕੋਲ 1.5 ਕਿਲੋ ਮੈਂ ਚੱਕ ਕੇ ਦੇਖਿਆ, ਵਜਨ ਪਰਚੀਆਂ ਦਾ ਆ, ਤੇ ਉਸ ਬੀਬੀ ਨੇ ਦਵਾਈ ਕਿੰਨੇ ਕਿਲੋ ਖਾ ਲਈ ਹੋਊ।
ਜੀ।
ਔਰ ਬੜੀ ਮੁਸ਼ਕਲ ਦੇ ਨਾਲ ਅਸੀਂ ਮੈਨੇਜਮੈਂਟ ਨੂੰ ਜਦੋਂ ਅਸੀਂ ਲੱਗਿਆ ਵੀ ਕਾਨੂੰਨੀ ਕਾਰਵਾਈ ਸਾਨੂੰ ਕਰਨੀ ਚਾਹੀਦੀ ਆ, Then management surrender.
ਜੀ।
ਔਰ ਉਹ ਕਾਲਜ ਦੇ ਵਿੱਚ ਕਿੰਨੀਆਂ ਕਿੰਨੀਆਂ ਕਮੀਆਂ ਪੇਸ਼ੀਆਂ ਨੇ, ਉਹ DPI colleges ਤੋਂ ਅਸੀਂ ਕੱਲ੍ਹ ਮੰਗੀਆਂ, ਔਰ ਸਾਡੇ ਦਖਲ ਦੇਣ ਤੋਂ 8 ਮਹੀਨਿਆਂ ਤੋਂ ਉਹਦੀ ਤਨਖਾਹ ਰੁਕੀ ਹੋਈ ਸੀ।
ਜੀ।
ਉਹ 4 ਮਹੀਨਿਆਂ ਦੀ ਖਾਤੇ 'ਚ ਪਾਈ ਪਿਛਲੇ ਹਫਤੇ, ਔਰ ਅਗਲੇ ਹਫਤੇ 'ਚ ਬਾਕੀ ਬਚਦੇ 4 ਹਫ਼ਤਿਆਂ ਦੀ, 4 ਮਹੀਨਿਆਂ ਦੀ, ਪਿਛਲੇ 4 ਮਹੀਨਿਆਂ ਦੀ ਪਾਈ, ਅਗਲੇ 4 ਮਹੀਨਿਆਂ ਦੀ ਪਾਣ ਜਾ ਰਹੇ ਆ। ਔਰ ਉਹ ਕਮਰਾ ਨਹੀਂ ਦਿੱਤਾ ਜਾ ਰਿਹਾ, ਸਟਾਫ ਰੂਮ ਦੇ ਵਿੱਚ ਗੜਬੜ, ਉਹਦੇ ਕਮਰੇ ਦੀ ਗੜਬੜ, ਉਹਨੂੰ ਕਲਾਸ 4 ਅੱਜ ਵੀ ਪਾਣੀ ਪਿਲਾਉਣ ਦੇ ਨਾਂ ਦੇ ਉੱਤੇ ਉਹ ਸ਼ਿਕਾਇਤ ਆਈ ਆ ਕਿ ਮੈਨੂੰ ਮੇਰਾ ਜਿਹੜਾ ਦਰਜਾ 4 ਉਹ ਪਾਣੀ ਵੀ ਬੰਦਿਆਂ ਵਾਂਗੂ ਨਹੀਂ ਪਿਲਾਉਂਦਾ, ਉੱਦਾਂ ਪਿਲਾਉਂਦਾ ਜਿੱਦਾਂ ਬਾਬਾ ਸਾਹਿਬ ਅੰਬੇਡਕਰ ਨੂੰ ਪਿਲਾਇਆ ਜਾਂਦਾ ਸੀ।
ਜੀ।
ਤਾਂ ਇਦਾਂ ਦੀਆਂ ਅੱਜ ਵੀ। ਦੂਜੀ ਗੱਲ, ਇੱਕ ਫੌਜੀ ਆਉਂਦਾ, ਗੁਆਂਢੀ ਪਰੇਸ਼ਾਨ ਕਰ ਰਿਹਾ, ਪੁਲਿਸ ਦੇ ਉਹ ਕਰਮਚਾਰੀ ਨੇ, ਉਹ ਘਰ ਦੇ ਮਾਲਕ ਤੇ ਫੌਜੀ ਨੂੰ ਇੰਨਾ ਪਰੇਸ਼ਾਨ ਕਰਦੇ ਪਿਛਲੇ 2-3 ਸਾਲ ਤੋਂ। ਉਹ ਜਦੋਂ ਅਸੀਂ ਦਖਲ ਦਿੱਤਾ, ਤੀਏ ਦਿਨ ਉਹ SC ST act ਲੱਗਿਆ।
ਜੀ।
ਹੁਣ ਉਹ ਫੌਜੀ ਤਾਂ ਸਵੱਲੀ ਝਵਾ, ਲੇਕਿਨ ਪੁਲਿਸ ਨੇ, ਕਿਉਂਕਿ ਪੁਲਿਸ ਦੇ ਕਰਮਚਾਰੀ ਸੀ, ਉਹਨੂੰ ਕਹਿ ਸਕਦੇ ਕਿ ਪੁਲਿਸ ਨੇ ਪੁਲਿਸ ਤੇ SC ST act ਲਾਇਆ, ਔਰ ਪੁਲਿਸ ਨੇ ਪੁਲਿਸ ਨੂੰ ਹੁਣ ਭਗੌੜਾ ਘੋਸ਼ਿਤ ਕੀਤਾ ਹੈ, ਉਹ ਤੋਂ ਫਰਾਰ ਨਹੀਂ।
ਬਿਲਕੁਲ। ਜੀ।
ਅਸੀਂ ਉਹਨਾਂ ਨੂੰ ਕਿਹਾ ਕਿ ਇਹਨਾਂ ਦਾ ਸਸਪੈਂਸ਼ਨ ਲੈਟਰ ਦੇ ਉਹਨਾਂ ਦਾ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਈਏ, ਕਿੱਦਾਂ ਜ਼ੁਲਮ ਅਤਿਆਚਾਰ ਕਰੀਦਾ। ਇੱਦਾਂ ਲਿਟੀਗੇਸ਼ਨ ਤੇ ਪ੍ਰੋਸੀਕਿਊਸ਼ਨ ਡਿਪਾਰਟਮੈਂਟ ਸੰਗਰੂਰ ਦਾ, ਮੈਡਮ ਕਹਿੰਦੀ ਆ, ਇੱਕ ਫੀਮੇਲ ਕਰਮਚਾਰੀ ਸ਼ਡਿਊਲ ਕਾਸਟ, ਕਿ ਆਹ ਦੋ ਜਿਹੜੀਆਂ ਕਰਮਚਾਰਨਾਂ ਨੇ ਇਹ ਜਦੋਂ ਆਪਸ 'ਚ ਗੱਲਾਂ ਕਰਦੀਆਂ ਨੇ, ਅਸੀਂ ਬੈਠੇ ਹੁੰਨੇ ਆ ਤੇ ਇਹ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕਰਦੀਆਂ।
ਜੀ। ਜੀ ਬਿਲਕੁਲ।
ਇਹ ਫਲਾਨੀ ਜਾਤ ਵਾਲੇ ਐਦਾਂ, ਫਲਾਨੀ ਜਾਤ ਵਾਲੇ ਐਦਾਂ, ਐਦਾਂ ਐਦਾਂ, ਜਿੱਦਾਂ ਬੀਬੀਆਂ ਔਰ ਇਸ ਸੰਬੰਧ ਦੇ ਵਿੱਚ ਇਨਰ ਡਿਪਾਰਟਮੈਂਟ ਕਾਰਵਾਈ ਹੋਈ।
ਜੀ।
ਇਨਰ ਡਿਪਾਰਟਮੈਂਟ ਪਿਛਲੇ ਸਾਲ 6 ਮਹੀਨੇ ਜੋ ਵੀ ਉਹਦਾ ਸਮਾਂ, ਉਹਦੇ 'ਚ ਉਹਨਾਂ ਨੇ ਲਿਖਿਆ, ਮਾਫੀਨਾਮੇ ਹੋਏ, ਲੇਕਿਨ ਉਹ ਫਿਰ ਕੰਟੀਨਿਊ ਜਾਰੀ।
ਜੀ। ਜੀ।
ਜਦੋਂ ਸਾਡੇ ਕੋਲ ਆਏ ਤਾਂ ਅਸੀਂ ਡਾਇਰੈਕਟਰ ਲਿਟੀਗੇਸ਼ਨ ਪ੍ਰੋਸੀਕਿਊਸ਼ਨ ਬੁਲਾਇਆ, ਉਹਨਾਂ ਨੂੰ ਸਮਝਾਇਆ ਵੀ ਪਹਿਲਾਂ ਤਾਂ ਉੱਥੇ ਦਾ ਮਾਹੌਲ ਜਿਹੜਾ, ਐਨਵਾਇਰਮੈਂਟ ਜਿਹੜਾ ਆ, ਉਹ ਕਾਸਟੀਅਸ ਐਨਵਾਇਰਮੈਂਟ ਹੈ, ਜਾਤੀਵਾਦੀ ਐਨਵਾਇਰਮੈਂਟ, ਇਹਨੂੰ ਖਤਮ ਕਰੀਏ।
ਜੀ।
ਔਰ ਉਹਦਾ ਇੱਕੋ ਹੀ ਹੱਲ ਹੈ ਕਿ ਜਿਹੜੇ ਕਾਸਟਿਜ਼ਮ ਫੈਲਾ ਰਹੇ ਆ, ਇਹਨਾਂ ਦੋਹਾਂ ਨੂੰ ਸਸਪੈਂਡ ਕਰੋ। ਫਿਰ ਉਹ ਕਹਿੰਦੇ ਵੀ ਸਸਪੈਂਸ਼ਨ ਤੋਂ ਨੇੜੇ ਵੀ ਸਰ ਸਕਦਾ, ਵੀ ਜੇ ਤੁਸੀਂ ਹਮਦਰਦੀ ਨਾਲ ਵਿਚਾਰ ਲਓ। ਮੈਂ ਕਿਹਾ ਸਰ ਸਕਦਾ। ਇੱਕ ਦੀ ਬਦਲੀ ਸੰਗਰੂਰ ਤੇ ਇੱਧਰ ਨੂੰ ਬਠਿੰਡੇ ਨੂੰ ਭੇਜ ਦਿਓ, ਦੂਜੀ ਨੂੰ ਇੱਧਰ ਨੂੰ ਪਟਿਆਲੇ ਨੂੰ ਭੇਜ ਦਿਓ, ਤਾਂ ਜੋ ਪਤਾ ਲੱਗੇ ਕਿ ਜਿਹੜਾ ਜਾਤੀ ਸੂਚਕ ਸ਼ਬਦ ਵਰਤ ਕੇ ਤੁਸੀਂ ਸੰਬੰਧਿਤ ਆਪਣੇ ਸਬਆਰਡੀਨੇਟ, ਆਪਣੇ ਕਲੀਗਸ ਕਰਮਚਾਰੀਆਂ ਨੂੰ ਤੰਗ ਕਰਦੇ ਹੋ।
ਜੀ।
ਐਗਰੀਕਲਚਰ ਡਿਪਾਰਟਮੈਂਟ ਹੈ, ਅਫਸਰ ਆਇਆ ਕਿ ਸਰ ਮੈਂ 31 ਮਾਰਚ ਨੂੰ ਰਿਟਾਇਰ ਹੋ ਜਾਣਾ, ਅੱਜ 20 22 ਤਰੀਕ ਹੋ ਗਈ ਆ, 8 ਦਿਨ ਮੇਰੇ ਬਚਦੇ ਆ, 2018 ਤੋਂ ਮੇਰੀ ਪ੍ਰਮੋਸ਼ਨ ਡਿਊ ਆ, ਮੈਂ ਡਿਪਟੀ ਡਾਇਰੈਕਟਰ ਬਣ ਜਾਣਾ ਆ ਤੇ ਮੈਨੂੰ ਬਣਨੇ ਹੀ ਨਹੀਂ ਦਿੰਦੇ।
ਜੀ। ਜੀ।
ਤੇ ਲੜ ਕਦੋਂ ਦਾ ਰਿਹਾ? 6 ਸਾਲਾਂ ਤੋਂ। ਲੜ ਕਦੋਂ ਦਾ ਰਿਹਾ? 6 ਸਾਲਾਂ ਤੋਂ।
ਜੀ।
ਉਹ ਜਿਹੜਾ ਪੜ੍ਹਿਆ PhD ਵੀ ਪਰੇਸ਼ਾਨ ਹੈ ਇੱਥੇ, ਇੱਥੇ ਕਾਲਜ ਦਾ ਪ੍ਰੋਫੈਸਰ ਵੀ ਪਰੇਸ਼ਾਨ ਹੈ।
ਜੀ।
ਕਾਲਜ ਦਾ ਪ੍ਰੋਫੈਸਰ ਬਠਿੰਡੇ ਦਾ ਖੁਦ LLM PhD ਦੀ ਐਪਲੀਕੇਸ਼ਨ ਪਾਈ ਉਹ ਕਿ ਮੇਰੀ ਛੁੱਟੀ ਮਨਜ਼ੂਰ ਕੀਤੀ ਜਾਵੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਕੋਲ।
ਜੀ।
ਲੈ ਵੀ ਉਹ ਵਕੀਲ ਵੀ ਫਸਿਆ ਆ, ਉਹਨੂੰ ਵੀ, ਮਤਲਬ ਇੰਨਾ ਜਾਤ ਪਾਤ, ਇੰਨਾ ਜਾਤੀਵਾਦ, ਪਿੰਡਾਂ ਦੀ ਵਿੱਚ ਗਾਲੀ ਗਲੋਚ ਤਾਂ ਆਮ ਗੱਲ ਹੋ ਗਈ ਨਾ।
ਜੀ।
ਜਿਨ੍ਹਾਂ ਕਲਮਾਂ ਨੂੰ ਚੱਲ ਚੱਲ ਕੇ ਕਿਸੇ ਕਮਿਊਨਿਟੀ ਨੂੰ ਜੋ ਬਾਬਾ ਸਾਹਿਬ ਅੰਬੇਡਕਰ ਨੇ ਹੱਕ ਅਧਿਕਾਰ ਦਿੱਤੇ, ਉਹਦਾ ਬੈਨੀਫਿਟ ਨਾ ਲੈ ਜਾਣ, ਖਾਸ ਤੌਰ ਤੇ ਇਕਨੋਮਿਕਲ ਬੈਨੀਫਿਟ, ਇਹਦੇ ਤੇ ਵੀ ਬੜਾ ਬਹੁਤ ਜ਼ੁਲਮ ਹੈ। ਤਰ੍ਹਾਂ ਤਰ੍ਹਾਂ ਸਟੂਡੈਂਟ ਆਇਆ ਇੱਕ,
ਜੀ।
ਆ ਮੇਰਾ ਪਿਤਾ ਆ, ਰੋਣ ਲੱਗ ਪਿਆ। ਕਾਲਜ ਨੇ, ਮੈਂ 2016 ਚ ਮੈਂ ਐਡਮਿਸ਼ਨ ਲਈ, ਕਾਲਜ ਨੇ ਵਜ਼ੀਫਾ ਆਣਾ ਨਹੀਂ ਆਉਣਾ, ਸਾਨੂੰ ਚੈੱਕ ਲੈ ਲਿਆ ਮੇਰੇ ਪਿਤਾ ਜੀ ਦੇ ਨਾਂ ਦਾ।
ਜੀ।
ਵਜ਼ੀਫਾ ਆਇਆ ਨਹੀਂ ਆਇਆ, ਸਾਨੂੰ ਤਾਂ ਕਹਿੰਦੇ ਨਹੀਂ ਆਇਆ। ਚੈੱਕ ਚੱਕਿਆ, ਬੈਂਕ ਚ ਲਾਤਾ, ਬਾਉਂਸ ਹੋ ਗਿਆ, ਬਾਉਂਸ ਚੈੱਕ ਕੋਰਟ ਚ ਲਾਤਾ ਤੇ 2 ਅਪ੍ਰੈਲ ਜਿਹੜੀ ਲੰਘ ਕੇ ਗਈ ਕਿ ਕੋਰਟ ਡਿਸੀਜਨ ਆਉਣਾ ਆ, ਮੇਰੇ ਬਾਪ ਨੂੰ ਜੇਲ੍ਹ ਭੇਜਿਆ ਜਾਣਾ।
ਜੀ।
ਅਸੀਂ 1 ਤਰੀਕ ਨੂੰ ਕਾਲਜ ਮੈਨੇਜਮੈਂਟ ਬੁਲਾਈ, ਬੈਠ ਕੇ ਉਹਨਾਂ ਦਾ ਆਪਸ ਦੇ ਵਿੱਚ ਕਿਹਾ ਵੀ ਇਹ ਤੁਸੀਂ ਚੈੱਕ ਲਿਆ ਗਲਤ ਕੀਤਾ, ਚੈੱਕ ਬਾਉਂਸ ਕਰਾਇਆ ਗਲਤ ਕੀਤਾ, ਚੈੱਕ ਕੋਰਟ ਚ ਲਾਇਆ ਹੋਰ ਵੀ ਗਲਤ ਕੀਤਾ, ਔਰ ਤੁਸੀਂ ਜਦੋਂ ਇਹ ਤੁਹਾਡੇ ਕੋਲ ਆਉਂਦੇ ਆ ਤੁਸੀਂ ਜਾਤੀ ਸੂਚਕ ਸ਼ਬਦ ਵਰਤੇ, ਹੋਰ ਵੀ ਗਲਤ ਕੀਤਾ।
ਜੀ ਬਿਲਕੁਲ।
ਠੀਕ ਹੈ। ਤੇ ਉਹ ਮੈਨੇਜਮੈਂਟ ਇੱਥੇ ਆਈ ਬਈ ਅਸੀਂ ਸਾਰਾ ਕੁਝ ਜਿਹੜਾ ਹੈਗਾ ਇਹਨੂੰ ਆਪਾਂ ਸਮ ਅਪ ਕਰੀਏ, ਔਰ ਉਹਨਾਂ ਨੇ ਅਗਲੇ ਦਿਨ ਚੈੱਕ ਜਿਹੜਾ ਕੋਰਟ ਚੋਂ ਵਾਪਸ ਲਿਆ, ਔਰ ਉਹ ਬੰਦੇ ਕੱਲ੍ਹ ਮੇਰੇ ਕੋਲ ਸਟੂਡੈਂਟ ਤੇ ਫੈਮਿਲੀ ਆ ਕੇ ਉਹ ਖੁਸ਼ੀ ਨਾਲ ਭੰਗੜੇ ਪਾ ਕੇ ਗਏ। ਮਤਲਬ ਮੈਂ ਕਹਿਣਾ ਕਿਆ ਚਾਹੁੰਦਾ, ਹਰ ਕਮਿਊਨਿਟੀ ਦਾ ਕੋਈ ਨਾ ਕੋਈ ਸੇਫ ਗਾਰਡ ਹੈ, ਕਿਸੇ ਕੰਸਟੀਟਿਊਸ਼ਨ ਹੈ, ਕਿਤੇ ਕੰਸਟੀਟਿਊਸ਼ਨ ਵੀ ਲਾਗੂ ਨਹੀਂ ਹੁੰਦਾ ਤਾਂ ਉਹਨੂੰ ਲਾਗੂ ਕਰਾਉਣ ਦੇ ਲਈ ਕਿਤੇ ਧੱਕੇਸ਼ਾਹੀ ਹੋ ਰਹੀ, ਪ੍ਰਸ਼ਾਸਨ ਨਹੀਂ ਸੁਣ ਰਿਹਾ, ਉਹਨਾਂ ਚੀਜ਼ਾਂ ਨੂੰ ਲਾਗੂ ਕਰਾਉਣ ਲਈ ਕਮਿਸ਼ਨ ਹੈ।
ਜੀ। ਗੜੀ ਸਾਹਿਬ, ਤੁਸੀਂ ਕਮਿਸ਼ਨ ਦੀ ਗੱਲ ਕੀਤੀ ਹੈ ਤਾਂ ਪੰਜਾਬ ਦੇ ਵਿੱਚ ਆਪਾਂ ਅਨੁਸੂਚਿਤ ਜਾਤੀਆਂ ਨਾਲ ਜੁੜੇ ਹੋਏ ਲੋਕਾਂ ਦੀ ਗੱਲ ਕਰ ਲਈਏ ਜਾਂ ਦਲਿਤ ਵਰਗ ਨਾਲ, ਵੈਸੇ ਇਹ ਸ਼ਬਦ ਸਾਨੂੰ ਨਹੀਂ ਵਰਤਣਾ ਚਾਹੀਦਾ, ਇਹਨਾਂ ਨਾਲ ਜੁੜੇ ਹੋਏ ਲੋਕਾਂ ਦੀ ਗੱਲ ਕਰ ਲਈਏ, ਇੱਕ ਵੱਡਾ ਹਿੱਸਾ ਹੈ ਵੀ ਕਿ ਆਪਣੇ ਕਹਿ ਦਿੰਦੇ 35% ਆਬਾਦੀ ਇਸ ਵਰਗ ਨਾਲ ਜੁੜੀ ਹੋਈ ਹੈ, ਉਸ ਦੇ ਬਾਵਜੂਦ ਇਹਨਾਂ ਲੋਕਾਂ ਨੂੰ ਇੰਨਾ ਅਣਗੌਲਿਆ ਕਿਉਂ ਕੀਤਾ ਜਾ ਰਿਹਾ? ਇਸ ਲਈ ਜ਼ਿੰਮੇਵਾਰ ਕੌਣ ਹੈ?
ਦੇਖੋ, ਹਕੂਮਤਾਂ ਜ਼ਿੰਮੇਵਾਰ ਹੈ ਜਿਨ੍ਹਾਂ ਨੇ 75 ਸਾਲ ਰਾਜ ਕੀਤਾ ਪੰਜਾਬ ਔਰ ਦੇਸ਼ ਤੇ। ਆਪਾਂ ਪੰਜਾਬ ਦੀ ਗੱਲ ਕਰੀਏ, ਮੰਨ ਲਓ ਅੱਜ 85ਵੀਂ ਸੋਧ ਜਿਹੜੀ ਦਲਿਤ ਮੁਲਾਜ਼ਮਾਂ ਨੂੰ ਤਰੱਕੀ ਦਿੰਦੀ, ਇਹਦੇ ਲਈ ਕੌਣ ਜ਼ਿੰਮੇਵਾਰ? ਸਰਕਾਰ।
ਜੀ।
ਸਰਕਾਰ ਨੂੰ ਕਰਨਾ ਚਾਹੀਦਾ। ਇੱਕ 10/10/2014 ਦਾ ਪੱਤਰ ਪਰਸੋਨਲ ਡਿਪਾਰਟਮੈਂਟ ਨੇ ਉਹ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਜਾਰੀ ਕੀਤਾ।
ਜੀ।
ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕ ਵੀ ਸਟੇਟ ਨਹੀਂ ਹੈਗੀ ਜਿਹੜੀ ਸ਼ਡਿਊਲ ਕਾਸਟ ਪ੍ਰਮੋਟ ਹੋਏ ਪਰਸਨਸ ਨੂੰ ਮੁੜ ਕੇ ਰਿਵਰਟ ਕਰਦੀ ਹੋਵੇ, ਲੇਕਿਨ ਪੰਜਾਬ ਦਾ ਪਰਸੋਨਲ ਡਿਪਾਰਟਮੈਂਟ ਕਰਦਾ।
ਜੀ।
ਮੈਂ ਉਹਦੀ ਬਕਾਇਦਾ ਡਿਟੇਲ ਜਿਹੜੀ ਆ ਬਣਾ ਰਿਹਾ। ਨਜ਼ੂਲ ਜ਼ਮੀਨਾਂ ਪੰਜਾਬ 'ਚ, ਨਜ਼ੂਲ ਕੋਈ ਸਕੀਮ ਆਈ ਸੀ ਕਿ ਸ਼ਡਿਊਲ ਕਾਸਟਾਂ ਨੂੰ ਜ਼ਮੀਨਾਂ ਵੰਡੀਆਂ ਗਈਆਂ, ਉਹਨਾਂ ਜ਼ਮੀਨਾਂ ਦਾ ਉਹਨਾਂ ਕੋਲ ਥੋੜ੍ਹੇ ਥੋੜ੍ਹੇ ਕਰਕੇ 10-15 ਸਾਲਾਂ 'ਚ ਪੈਸੇ ਜਮ੍ਹਾਂ ਕਰਾ ਲਏ ਸੈਂਟਰ ਸਰਕਾਰ, ਅੱਜ ਤੱਕ ਮਾਲਕਾਨਾ ਹੱਕ ਨਹੀਂ ਦਿੱਤੇ ਗਏ।
ਜੀ।
ਕੌਣ ਜ਼ਿੰਮੇਵਾਰ? ਸਰਕਾਰਾਂ ਜਿਨ੍ਹਾਂ ਨੇ ਦੇਣੇ ਸੀ। ਔਰ ਇਸੇ ਤਰ੍ਹਾਂ ਦੇ ਨਾਲ 1/3 ਪੰਚਾਇਤੀ ਜ਼ਮੀਨਾਂ ਆਉਂਦੀਆਂ।
ਜੀ।
ਹਰ ਸਾਲ ਜੁੱਤ ਪਤਾਣ ਹੁੰਦੀ ਪੰਜਾਬ 'ਚ। ਕਦੇ ਦਲਿਤਾਂ ਨੇ ਅਦਰ ਸ਼ਡਿਊਲ ਕਾਸਟ ਨਾਲ ਝਗੜਾ ਹੋ ਗਿਆ, ਕਦੇ ਦਲਿਤਾਂ ਨੇ ਅਦਰ ਸ਼ਡਿਊਲ ਕਾਸਟ ਕੁੱਟਤੇ, ਕਦੇ ਸ਼ਡਿਊਲ ਕਾਸਟ ਅਦਰ ਸ਼ਡਿਊਲ ਕਾਸਟ, ਮਤਲਬ ਇੱਕ ਦੂਜੇ ਦਾ ਕੁੱਟ ਕਟਈਆ, ਪਿੱਟ ਸਿਆਪਾ, ਪਰਚੋ ਪਰਚੀ। ਸਰਕਾਰਾਂ ਨੇ ਇਹਨੂੰ ਕਿਉਂ ਨਹੀਂ ਸਹੀ ਤਰੀਕੇ ਨਾਲ ਇੰਪਲੀਮੈਂਟ ਕੀਤਾ? ਇਹ ਕਿਉਂ ਜਾਤੀ ਝਗੜੇ ਜਿਹੜੇ ਹਰ ਸਾਲ ਹੀ ਸਾਡੇ ਸਾਹਮਣੇ ਆ ਜਾਂਦੇ ਆ? ਇਸੇ ਤਰ੍ਹਾਂ ਦੇ ਨਾਲ ਸਰਕਾਰ ਨੇ ਲਾਲ ਲਕੀਰ ਦੇ ਪਲਾਟ ਦਿੱਤੇ ਸ਼ਡਿਊਲ ਕਾਸਟਾਂ ਨੂੰ, ਗਰੀਬਾਂ ਨੂੰ।
ਬਿਲਕੁਲ।
ਉਹ 75 ਸਾਲਾਂ ਤੋਂ ਲਾਲ ਲੀਕ ਜਿਹੜੀ ਆ, ਉਹ ਨਾ ਸ਼ਡਿਊਲ ਕਾਸਟ ਘਰ 'ਚ ਰਹਿ ਰਿਹਾ, ਗਰੀਬ ਘਰ 'ਚ ਰਹਿ ਰਿਹਾ, ਲੇਕਿਨ ਨਾ ਉਹ ਉੱਤੇ ਕਰਜ਼ਾ ਲੈ ਸਕਦਾ, ਨਾ ਉਹਨੂੰ ਆਪਣੀ ਪ੍ਰਾਪਰਟੀ ਮੰਨ ਸਕਦਾ, ਨਾ ਉਸ ਪ੍ਰਾਪਰਟੀ ਨੂੰ ਮੰਨ ਕੇ ਕਿਤੇ ਮੌਰਗੇਜ ਕਰ ਸਕਦਾ, ਨਾ ਉਹਨੂੰ ਕੋਈ ਬਿਜ਼ਨਸ ਪਾਉਣ ਲਈ ਹੈ। ਕਿਆ ਹੈ, ਮਤਲਬ ਇੰਨੇ ਧੱਕੇ, ਇੰਨੇ ਧੱਕੇ ਕਿ ਮਲਕੀਅਤ ਹੱਕ ਹੀ ਨਹੀਂ ਦੇਣ ਚਾਹ ਰਹੀ ਸਰਕਾਰ।
ਜੀ।
ਅਸੀਂ ਇਹ ਸਾਰੇ ਮਾਮਲੇ ਵਿਚਾਰ ਰਹੇ ਹਾਂ ਔਰ ਮੈਂ ਪੰਜਾਬ ਸਰਕਾਰ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਨੈਸ਼ਨਲ ਦੇ ਜਿਹੜੇ ਹੈੱਡ ਨੇ ਆਰਗੇਨਾਈਜੇਸ਼ਨ, ਜਿਹੜੇ ਸੈਕਟਰੀ ਨੇ ਡਾਕਟਰ ਸੰਦੀਪ ਪਾਠਕ ਜੀ, ਅਸੀਂ ਲਗਾਤਾਰ ਉਹਨਾਂ ਦੇ ਨਾਲ ਇਹ ਮਾਮਲੇ ਵਿਚਾਰ ਰਹੇ ਹਾਂ, ਲਗਾਤਾਰ ਉਹਨਾਂ ਦੇ ਨਾਲ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਪੰਜਾਬ ਸਰਕਾਰ, ਔਰ ਮੈਂ ਲੀਡਰਸ਼ਿਪ ਦੇ ਨਾਂ ਲਵਾਂ ਤਾਂ ਉਹ ਬੜੀ ਸੁਹਿਰਦ ਹੈ ਇਸ ਮਾਮਲੇ 'ਚ ਕਿ ਅਸੀਂ ਇਹ ਤੇ ਕੁਝ ਕਰੀਏ, ਕੁਝ ਵਧੀਏ, ਤਾਂ ਉਹ ਮੈਨੂੰ ਲੱਗਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਪੋਜ਼ਿਟਿਵ ਰਿਜ਼ਲਟ ਦੇਵਾਂਗੇ
ਜੀ। ਗੜੀ ਸਾਹਿਬ, ਤੁਸੀਂ ਜਿਵੇਂ ਸ਼ੁਰੂਆਤ 'ਚ ਗੱਲ ਕੀਤੀ ਸੀ ਵੀ ਅਨੁਸੂਚਿਤ ਜਾਤੀਆਂ ਨਾਲ ਜੁੜੇ ਲੋਕਾਂ ਦੀ ਸਮੱਸਿਆਵਾਂ ਦੇ ਹੱਲ ਲਈ ਇਹ ਕਮਿਸ਼ਨ ਬਣਿਆ ਹੋਇਆ, ਇਹ ਕਮਿਸ਼ਨ ਉਹਨਾਂ ਦੀ ਸਮੱਸਿਆਵਾਂ ਸੁਣਦਾ, ਪਰ ਅਸੀਂ ਦੇਖਦੇ ਹਾਂ ਕਮਿਸ਼ਨ ਕੋਲ ਪੈਂਡੈਂਸੀ ਇੰਨੀ ਪਈ ਹੈ, ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਹੋ ਰਿਹਾ ਸਮੇਂ-ਸਮੇਂ ਤੇ, ਕਈ-ਕਈ ਸਾਲ ਧੱਕੇ ਖਾਣੇ ਪੈ ਰਹੇ ਨੇ ਕਮਿਸ਼ਨ ਕੋਲ, ਫਿਰ ਉਸ ਨੂੰ ਕਿਵੇਂ ਦੇਖੋਗੇ ਤੁਸੀਂ?
ਦੇਖੋ, 5500 ਕੇਸ ਪੈਂਡਿੰਗ ਪਏ ਆ ਹਾਂ, ਯੈਸ।
ਮੌਜੂਦਾ ਸਮੇਂ।
ਜੇ ਆਪਾਂ 250 ਵਰਕਿੰਗ ਡੇ ਲਾ ਲਈਏ ਔਰ 25 ਦੀ ਔਸਤ ਰੋਜ਼ ਕੱਢ ਦਈਏ, 25 0 0, 25 5 75, 7 25 ਦੂਣ 50, 5000 ਕੇਸ ਲਗਭਗ 200 ਨੂੰ ਗੁਣਾ ਕਰ ਦਈਏ, 25 25 ਦੂਣਾ 50, 5000 ਕੇਸ ਫਿਰ ਤਿਆਰ ਪਿਆ।
ਜੀ। ਜੀ। ਬਿਲਕੁਲ। ਜੀ।
ਤੇ ਮੇਰੇ ਕੋਲ ਸਟਾਫ ਦੀ ਕਮੀ ਹੈ, ਸਰਕਾਰ ਦੇ ਧਿਆਨ ਚ ਲਿਆਂਦੀ ਹੈ, ਪੈਂਡੈਂਸੀ ਪਈ ਹੈ, ਸਰਕਾਰ ਦੇ ਧਿਆਨ ਚ ਲਿਆਂਦੀ ਹੈ, ਕਿਉਂਕਿ ਇੱਥੇ 24 ਘੰਟੇ ਰਹਿ ਕੇ ਤੁਸੀਂ ਜਿਹੜਾ ਲੋਕਾਂ ਦੇ ਦੁੱਖ ਦਰਦ, ਹੁਣ ਮੰਨ ਲਓ ਮੈਂ ਸੈਕਟਰੀਏਟ ਦੇ ਵਿੱਚ ਸਾਡਾ ਆਫਿਸ ਹੈਗਾ ਚੌਥੀ ਮੰਜ਼ਿਲ ਤੇ, ਤੇ ਉੱਥੇ ਮੇਲਾ ਲੱਗਦਾ।
ਜੀ।
ਅੱਜ ਮੇਰੇ ਕੋਲ ਸ਼ਿਕਾਇਤ ਕੀਤੀ ਜਿਹੜੇ ਲੋਕ ਆਏ ਆ ਕਿ ਗੜੀ ਸਾਹਿਬ, ਸਾਨੂੰ ਨਾ ਬਾਹਰ ਪੱਖੇ ਲਾ ਕੇ ਦਿਓ, ਵੀ ਇੱਥੇ ਤਾਂ ਸਫੋਕੇਸ਼ਨ ਚ ਮਰ ਜਾਈਦਾ ਆਪਾਂ। ਛੋਟੀ ਜਿਹੀ ਗੈਲਰੀ ਆ 4 4.5 ਫੁੱਟ ਦੀ, ਬਈ ਉਹ ਸਫੋਕੇਸ਼ਨ ਦੇ ਵਿੱਚ ਵੀ ਤੁਹਾਡੇ ਕੋਲ ਇੱਥੇ ਪਰਚੀਆਂ ਅੰਦਰ ਆਈ ਜਾਂਦੀਆਂ, ਨੰਬਰ ਆਉਂਦਾ ਵੀ ਇੰਨਾ।
ਜੀ ਬਿਲਕੁਲ, ਅਸੀਂ ਦੇਖਦੇ ਹੀ ਹਾਂ। ਜੀ।
ਦੇਖੋ, ਮੈਂ ਸਵੇਰੇ 9 ਵਜੇ 9:30 ਬਹਿ ਜਾਂਦਾ ਆ ਔਰ ਸ਼ਾਮ ਦੇ 3 4 5 ਵਜੇ ਤੱਕ ਲਾਈਨ ਨਹੀਂ ਟੁੱਟਦੀ।
ਜੀ।
ਹਰ ਰੋਜ਼ 5 ਵੱਜਦੇ ਆ। ਔਰ ਮੈਂ ਸਾਰੇ ਮੀਡੀਆ ਨੂੰ ਤੁਹਾਡੇ ਮਾਧਿਅਮ ਤੋਂ ਸੱਦਾ ਦਿੰਦਾ ਔਰ ਸਾਰੇ ਮੈਂ ਆਫੀਸਰ ਲੌਬੀ ਅਧਿਕਾਰੀ ਆ, ਕਰਮਚਾਰੀ, ਉਹਨਾਂ ਨੂੰ ਮੈਂ ਕਹਿੰਦਾ ਕਿ ਦੇਖੋ, ਇੱਕ ਦਰਦ ਸੁਣਨ ਦੀ ਜਿਹੜੀ ਤਕਲੀਫ ਸੁਣਨ ਦਾ ਜਿਹੜਾ ਮੇਲਾ ਲੱਗਦਾ, ਇਹ ਵੀ ਇੱਕ ਦਲਿਤਾਂ ਦਾ ਹੀ ਸੰਗਤ ਦਰਸ਼ਨ ਹੈ।
ਜੀ ਬਿਲਕੁਲ।
ਠੀਕ ਹੈ। ਔਰ ਪੰਜਾਬ ਸਰਕਾਰ ਨੂੰ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ, ਖਾਸ ਤੌਰ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਇੰਨੀ ਮੈਂ ਇੱਕ ਵਾਰ ਮੁੱਖ ਮੰਤਰੀ ਸਾਹਿਬ ਦੇ ਅਸੀਂ ਘਰ ਬੈਠੇ, ਐਦਾਂ ਗੱਲਾਂ ਚੱਲ ਪਈਆਂ, ਚੱਲਦੀਆਂ ਚੱਲਦੀਆਂ 1.5 ਘੰਟਾ ਹੋ ਗਿਆ।
ਜੀ। ਜੀ।
ਮਤਲਬ ਇੱਥੇ ਤੱਕ ਵੀ ਗੱਲਾਂ ਹੋਈਆਂ ਕਿ ਗੜੀ ਸਾਹਿਬ, ਜਿਹੜਾ ਮੇਰੇ ਘਰ ਪਿਛਲੇ 2-3 ਪੀੜ੍ਹੀਆਂ ਤੋਂ ਸਾਡੇ ਕੰਮ ਕਰਦੇ ਸੀ, ਕੋਈ ਪੀੜ੍ਹੀ ਦਰ ਪੀੜ੍ਹੀ ਉੱਧਰ ਕੰਮ ਕਰਦੇ, ਕਹਿੰਦੇ ਆਹ ਖੜਾ ਉਹ ਨੌਜਵਾਨ ਉਸ ਪਰਿਵਾਰ ਦਾ, ਇਹ ਕਹਿੰਦਾ ਜਿੱਦਣ ਮੈਂ ਮੁੱਖ ਮੰਤਰੀ ਬਣ ਗਿਆ ਮੇਰੇ ਨਾਲ ਹੀ ਇੱਥੇ ਲੱਗਿਆ, ਨਾਲੇ ਹਵਾ ਰਹੇ ਆਪਾਂ ਇਕੱਠੇ।
ਜੀ। ਬਿਲਕੁਲ।
ਵੀ ਸਾਡੇ ਤਾਂ ਮਨ 'ਚ ਤਾਂ ਫਰਕ ਨਹੀਂ ਹੈਗਾ ਇਸ ਮਾਮਲੇ ਦਾ। ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਉਹਨਾਂ ਗੱਲਾਂ ਨੂੰ ਸੁਣ ਕੇ, ਔਰ ਸਾਨੂੰ ਉਹਨਾਂ ਨੇ ਸੇਵਾ ਬਖਸ਼ੀ ਹੈ ਪੰਜਾਬ ਸਰਕਾਰ ਵੱਲੋਂ, ਤਾਂ ਮੈਂ ਤਾਂ ਖੁਦ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ ਜੀ।
ਜੀ। ਜੀ। ਤੇ ਗੜੀ ਸਾਹਿਬ, ਮੁੜ ਕੇ ਫਿਰ ਥੋੜੀ ਜਿਹੀ ਰਾਜਨੀਤਿਕ ਗੱਲ ਵੀ ਕਰ ਲਈਏ, ਵੈਸੇ ਚੇਅਰਮੈਨ ਨੂੰ ਨਹੀਂ ਕਰਨੀ ਚਾਹੀਦੀ, ਵੀ ਪਿਛਲੀਆਂ ਸਰਕਾਰਾਂ ਜਾਂ ਸਾਰੀ ਹੀ ਰਾਜਨੀਤਿਕ ਪਾਰਟੀਆਂ ਦੀ ਗੱਲ ਕਰ ਲਈ, ਉਹ ਹਮੇਸ਼ਾ ਦਲਿਤ ਵਰਗ ਨੂੰ ਇੱਕ ਵੋਟ ਬੈਂਕ ਦੀ ਤਰ੍ਹਾਂ ਦੇਖਦੀਆਂ ਰਹੀਆਂ, ਕਿਉਂਕਿ 35% ਹਿੱਸਾ ਦਲਿਤ ਵਰਗ ਨਾਲ ਜੁੜਿਆ ਹੋਇਆ। ਕੀ ਤੁਹਾਨੂੰ ਨਹੀਂ ਲੱਗਦਾ ਵੀ ਕਿ ਅੱਜ ਤੱਕ ਦੀਆਂ ਜਿੰਨੀਆਂ ਸਰਕਾਰਾਂ ਰਹੀਆਂ ਨੇ, ਜਿਹੜੀ ਜਿਹੜੀ ਪਾਰਟੀਆਂ ਦੀ, ਉਹ ਸਿਰਫ ਵੋਟ ਬੈਂਕ ਵਜੋਂ ਹੀ ਜਿਹੜਾ ਹੈਗਾ ਇਸ ਨੂੰ ਦੇਖ ਰਹੀਆਂ ਨੇ?
ਦੇਖੋ, ਕਮੀਆਂ ਤਾਂ ਰਹੀਆਂ ਨੇ ਵੋਟ ਬੈਂਕ ਦੇ ਤੌਰ ਤੇ ਸ਼ਡਿਊਲ ਕਾਸਟ ਨੂੰ, ਦਲਿਤਾਂ ਨੂੰ, ਗਰੀਬਾਂ ਨੂੰ, ਇਕੱਲਾ ਸ਼ਡਿਊਲ ਕਾਸਟ ਹੀ ਕਿਉਂ, ਜਿੰਨੇ ਵੀ ਗਰੀਬ ਨੇ ਸਾਰਿਆਂ ਨੂੰ ਵਰਤਿਆ ਜਾਂਦਾ, ਕਿਸੇ ਜਾਤ ਕਿਸੇ ਧਰਮ ਦੇ ਹੋਣ, ਉਹਨਾਂ ਦੀਆਂ ਮਜਬੂਰੀਆਂ ਨੂੰ ਵੋਟ ਤੰਤਰ ਦੇ ਵਿੱਚ ਬਦਲਿਆ ਜਾਂਦਾ।
ਜੀ।
ਲੇਕਿਨ ਕੁਝ ਚੀਜ਼ਾਂ ਵਿਲੱਖਣ ਹੋਈਆਂ ਪੰਜਾਬ ਸਰਕਾਰ ਦੀ ਇਸ ਗੌਰਮੈਂਟ ਦੇ ਵਿੱਚ। ਪਹਿਲੀ ਚੀਜ਼ ਵਿਲੱਖਣ ਇਹ ਹੋਈ ਕਿ ਜਿਹੜਾ ਵਿਦਿਆਰਥੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅਧੀਨ, ਜਿਹੜੀ ਸਾਡੀ ਪਿਛਲੀ ਗੌਰਮੈਂਟ ਸੀ ਕਾਂਗਰਸ ਦੀ, 2017 ਤੋਂ 2022, ਮੈਂ ਆਲੋਚਨਾ ਨਹੀਂ ਕਰਦਾ, ਮੈਂ ਫੈਕਟ ਡਾਟਾ ਦੱਸ ਰਿਹਾ, ਉਹ ਸਟੂਡੈਂਟ 2017 ਚ ਜਿਹੜਾ ਪੜ੍ਹ ਰਿਹਾ ਉਹ 4 ਲੱਖ ਹੈ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦਾ, ਜਿਹੜਾ 2022 ਚ ਪੜ੍ਹ ਰਿਹਾ ਉਹ ਲੱਖ ਸਵਾ ਲੱਖ ਰਹਿ ਗਿਆ ਜੀ।
ਜੀ। ਜੀ। ਜੀ।
ਬਾਕੀ ਕਿੱਥੇ ਗਏ? 5 ਸਾਲ ਇੰਨਾ ਸਕਾਲਰਸ਼ਿਪ ਦਾ ਫੰਡ ਜਿਹੜਾ ਆ ਉਹਨੂੰ ਦੱਬ ਕੇ ਮੁੱਠੀ ਬੰਦ ਕਰ ਲਿਆ। ਇਸ ਦਲਿਤਾਂ ਦੇ ਘਰਾਂ ਵੱਲ, ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਵੱਲੋਂ ਪੈਸਾ ਜਾਣ ਹੀ ਨਹੀਂ ਦਿੱਤਾ ਗਿਆ।
ਜੀ।
ਔਰ ਮੈਂ ਕਿਉਂਕਿ ਉਸ ਵੇਲੇ ਪ੍ਰੈਜ਼ੀਡੈਂਟ ਹੁੰਦਾ ਸੀ ਆਪਣੀ ਬੀਐਸਪੀ ਬਹੁਜਨ ਸਮਾਜ ਪਾਰਟੀ ਦਾ, ਔਰ ਮੈਨੂੰ ਪਤਾ ਕਿ ਮੈਂ ਕਹਿਰ ਦੀਆਂ ਧੁੱਪਾਂ ਦੇ ਵਿੱਚ 2.5-3 ਮਹੀਨੇ ਲਗਾਤਾਰ ਉਹ ਅੰਦੋਲਨ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਲਾਗੂ ਕਰੋ ਵਰਨਾ ਕੁਰਸੀ ਖਾਲੀ ਕਰੋ।
ਜੀ।
ਔਰ ਅਸੀਂ ਮਾਨਨੀय ਰਾਹੁਲ ਗਾਂਧੀ ਤੱਕ ਨੂੰ ਸੰਗਰੂਰ ਬਨਾਸਰ ਬਾਗ ਦੇ ਕੋਲ ਘੇਰਿਆ ਸੀ। ਔਰ ਸੰਗਰੂਰ ਜਦੋਂ ਰਾਹੁਲ ਗਾਂਧੀ ਨੇ ਘੇਰਿਆ, ਤੀਏ ਦਿਨ ਕਾਂਗਰਸ ਸਰਕਾਰ ਨੇ ਕੇਂਦਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਪੈਰਲਲ ਪੰਜਾਬ ਸੂਬੇ ਦੀ, ਸਟੇਟ ਦੀ Doctor BR Ambedkar scholarship scheme ਜਾਰੀ ਕੀਤੀ ਸੀ, ਜਿਹੜੀ ਅੱਜ ਤੱਕ ਕਾਗਜ਼ਾਂ 'ਚ ਬੰਦ ਪਈ ਹੈ।
ਜੀ। ਜੀ ਬਿਲਕੁਲ।
ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਇਹ ਸਰਕਾਰ ਆਈ ਆ, ਅੱਜ ਵਿਦਿਆਰਥੀ ਜਿਹੜਾ 2 ਲੱਖ ਦੇ ਉੱਪਰ ਟੱਪ ਗਿਆ। ਔਰ ਮੈਨੂੰ ਭਰੋਸਾ ਆ ਕਿ ਜਦੋਂ ਇਹ ਸਰਕਾਰ ਦੇ ਟਰਮ ਪੂਰੀ ਹੋਏਗੀ ਤਾਂ ਸ਼ਾਇਦ ਇਹ ਕਾਊਂਟਿੰਗ 3 ਲੱਖ ਤੋਂ ਜ਼ਿਆਦਾ ਵੀ ਟੱਪ ਜਾਏ। ਔਰ ਸੈਕੰਡਲੀ ਆਪਾਂ ਦੇਖਦੇ ਹਾਂ ਜਿੱਥੇ ਵਿਦਿਆਰਥੀਆਂ ਦੀ ਐਜੂਕੇਸ਼ਨ ਦੇ ਮੁੱਦੇ ਤੇ, ਸਕਾਲਰਸ਼ਿਪ ਦੇ ਮੁੱਦੇ ਤੇ, ਪੋਸਟ ਮੈਟ੍ਰਿਕ ਦੇ ਮੁੱਦੇ ਤੇ ਕੰਮ ਹੋ ਰਿਹਾ ਆ, ਉੱਥੇ ਨਾਲ ਦੀ ਨਾਲ ਜਿੱਦਾਂ ਲਾ ਆਫੀਸਰ ਹੈ, ਜੇ ਮੈਂ ਛੋਟੀ ਜਿਹੀ ਉਦਾਹਰਣ ਦੇਵਾਂ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕ ਵੀ ਸਟੇਟ ਨਹੀਂ ਜਿੱਥੇ ਸ਼ਡਿਊਲ ਕਾਸਟ ਦੇ ਮੁਲਾਜ਼ਮਾਂ ਦੇ ਲਾ ਅਫਸਰਾਂ ਦੇ ਵਿੱਚ ਰਿਜ਼ਰਵੇਸ਼ਨ ਹੋਵੇ, ਏਜੀ ਆਫਿਸ 'ਚ ਰਿਜ਼ਰਵੇਸ਼ਨ ਹੋਵੇ। ਤਾਂ ਹਾਲਾਂਕਿ ਅਸੀਂ ਉਹਦੇ ਲਈ ਵੱਡਾ ਅੰਦੋਲਨ ਚਲਾਇਆ ਸੀ, ਸਰਕਾਰ ਦੇ ਅੱਗੇ ਇਹ ਅੰਦੋਲਨ ਵੀ ਚਲਾਇਆ ਸੀ ਜਦੋਂ ਮੈਂ ਪਿਛਲੀ ਪਾਰਟੀ ਸੀ, ਔਰ ਪਰ ਸਰਕਾਰ ਨੇ ਫੈਸਲਾ ਤਾਂ ਲਾਗੂ ਕੀਤਾ ਨਾ ਜੀ। ਔਰ ਹੁਣ ਤਾਂ ਕੋਈ ਅੰਦੋਲਨ ਨਹੀਂ ਚਲਾਇਆ, ਉਹ ਸਾਰੇ ਏਜੀ ਆਫਿਸ ਖਾਲੀ ਕਰਤਾ ਸੀ, ਸਾਰਿਆਂ ਦੇ ਰਿਜ਼ਾਈਨ ਲੈ ਲਏ ਗਏ ਸੀ। ਹੁਣ ਫੇਰ ਏਜੀ ਆਫਿਸ ਨਵੇਂ ਸਿਰਿਓਂ ਭਰਿਆ ਗਿਆ, ਉਹ 56 57 ਪੋਸਟਾਂ ਨਵੇਂ ਸਿਰਿਓਂ ਨੋਟੀਫਾਈ ਹੋਈਆਂ ਰਿਜ਼ਰਵ ਕੈਟਾਗਰੀਜ਼ ਦੀਆਂ। ਔਰ ਤੀਜਾ ਸਭ ਤੋਂ ਚੰਗਾ ਕੰਮ ਕਿਆ ਕੀਤਾ, ਪਿਛਲੀ ਵਾਰੀ ਜਿਹੜੀਆਂ ਏਜੀ ਆਫਿਸ ਦੇ ਵਿੱਚ ਰਿਜ਼ਰਵ ਦੀਆਂ ਪੋਸਟਾਂ ਨਿਕਲੀਆਂ, ਉਹ 'ਚ ਜਿਹੜੀ ਸਾਲਾਨਾ ਇਨਕਮ ਟੈਕਸ ਦੀ ਹੱਦ ਸੀ ਐਲੀਜੀਬਿਲਟੀ 'ਚ ਕਿਸੇ ਵਕੀਲ ਦੀ, ਲਾਇਰ ਦੀ, ਉਹ ਲਗਭਗ 20 ਲੱਖ ਸੀ।
ਜੀ ਬਿਲਕੁਲ।
ਐਤਕੀ 20 ਲੱਖ ਤੋਂ ਘਟਾ ਕੇ 10 ਲੱਖ ਕੀਤੀ, ਔਰ ਇੱਕ ਹੋਰ ਦੇ ਵਿੱਚ 10 ਲੱਖ ਸੀ, ਉਹ ਘਟਾ ਕੇ 3 ਲੱਖ ਕੀਤੀ। ਮਤਲਬ ਸਰਕਾਰ ਸੋਚ ਰਹੀ ਆ। ਹਾਲਾਂਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਮੁੱਦੇ ਸਦੀਆਂ ਤੋਂ ਇੰਨੇ ਪੈਂਡਿੰਗ ਹੈ, ਇੰਨੇ ਪੈਂਡਿੰਗ ਹੈ ਕਿ ਰਹੇ ਰੱਬ ਦਾ ਨਾਂ, ਪਰ ਸਰਕਾਰ ਕੰਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੀ। ਚਾਹੇ ਉਹ ਪੀਲਾ ਪੰਜਾ ਚੱਲ ਰਿਹਾ ਨਸ਼ੇ ਦੇ ਉੱਤੇ, ਚਾਹੇ ਤੁਸੀਂ ਦੇਖੋ ਵੀ ਐਸਮਾ ਲਾਉਣ ਦੀ ਨੌਬਤ ਤੱਕ ਆ ਗਈ ਸੀ ਜਦੋਂ ਤਹਿਸੀਲਦਾਰਾਂ ਨੇ ਬਹੁਤ ਵੱਡੀ ਐਜੀਟੇਸ਼ਨ ਲੜੀ ਔਰ ਉਹਨਾਂ ਨੇ ਕਿਹਾ ਵੀ ਕਲਮ ਤੁਸੀਂ ਛੱਡੀ ਆ, ਹੁਣ ਅਸੀਂ ਫੈਸਲਾ ਕਰਨਾ ਕਲਮ ਦੇਣੀ ਕਿ ਨਹੀਂ ਦੇਣੀ।
ਬਿਲਕੁਲ।
ਇਹ ਮੁੱਖ ਮੰਤਰੀ ਆ, ਡੇਅਰਿੰਗ ਮੁੱਖ ਮੰਤਰੀ। ਆਪਾਂ ਨੂੰ ਪੰਜਾਬੀਆਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਕਿਤੇ ਤਾੜੀਆਂ ਵੀ ਮਾਰ ਦੇਣੀਆਂ ਚਾਹੀਦੀਆਂ, ਆਪਣੇ ਦਾਇਰਿਆਂ ਤੋਂ ਕਿਤੇ ਬਾਹਰ ਨਿਕਲ ਕੇ ਸ਼ਾਬਾਸ਼ੀ ਵੀ ਦੇ ਦੇਣੀ ਚਾਹੀਦੀ ਆ।
ਜੀ।
ਤੁਸੀਂ ਦੇਖੋ ਵੀ ਇਹ ਕਾਂਗਰਸ ਦੇ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ, ਵਿਰੋਧੀ ਧਿਰ ਦੇ ਐਲਓਪੀ ਨੇ ਇੱਕ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਬੰਬ ਤਾਂ 50 ਆਏ ਆ, 18 ਚੱਲ ਗਏ, 32 ਬਾਕੀ।
ਬਾਕੀ ਹੈ।
ਅੱਛਾ, ਮੈਨੂੰ ਹੁਣ ਸਮਝ ਨਹੀਂ ਆਉਂਦੀ ਪਿਛਲੇ 5 ਸਾਲਾਂ 'ਚ 32 ਦੀ ਫਿਗਰ ਬੜੀ। ਮੁੱਖ ਮੰਤਰੀ ਸਾਹਿਬ ਵੀ, ਮੈਂ ਹਾਸੇ ਮਜ਼ਾਕ 'ਚ ਕਹਿਣੀ ਚਾਹੁੰਦਾ, ਉਹ ਵੀ ਕਹਿ ਦਿੰਦੇ ਆ ਮੇਰੇ 32 ਦੰਦ ਵਾ, ਤੇ ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਸਾਹਿਬ ਦੀ ਨਕਲ ਮਾਰੀ ਕਿ 32 ਬੰਬ ਰਹਿੰਦੇ ਆ। ਮਤਲਬ ਤੁਸੀਂ ਇਹ ਦਹਿਸ਼ਤ ਕਿਉਂ ਫੈਲਾ ਰਹੇ ਹੋ?
ਪੰਜਾਬ ਆ, ਇਹ ਤਾਂ ਇਹਦੀ ਇਕੋਨਮੀ ਅਸੀਂ ਸੈੱਟ ਕਰਨੀ ਆ। ਤੁਸੀਂ ਕਦੀ ਧਰਨਿਆਂ ਦੇ ਨਾਂ ਤੇ, ਕਦੀ ਪ੍ਰਦਰਸ਼ਨਾਂ ਦੇ ਨਾਂ ਤੇ, ਕਦੀ ਅਫਵਾਹਾਂ ਦੇ ਨਾਂ ਤੇ, ਇੱਥੇ ਆਪਾਂ ਨੌਜਵਾਨ ਨੂੰ ਆਪਾਂ ਬਿਜ਼ਨਸ ਐਟਮੋਸਫੀਅਰ ਡਿਵੈਲਪ ਕਰਕੇ ਦਈਏ, ਗੁੱਡ ਬਿਜ਼ਨਸ ਐਟਮੋਸਫੀਅਰ। ਇੱਥੇ ਆਪਾਂ ਦੂਜੀਆਂ ਇਕੋਨਮੀ ਨੂੰ, ਦੂਜਾ ਫਾਈਨੈਂਸ ਜਿਹੜਾ ਬਾਕੀ ਬਾਹਰਲੇ ਫਾਈਨੈਂਸ਼ੀਅਲ ਇੰਸਟੀਚਿਊਟ ਹੈ, ਉਹਨਾਂ ਨੂੰ ਇੱਥੇ ਆਪਾਂ ਉਹਨਾਂ ਨੂੰ ਮੋਟੀਵੇਟ ਕਰੀਏ ਕਿ ਇੱਥੇ ਆਪਾਂ ਇਨਵੈਸਟਮੈਂਟ ਕਰੀਏ। ਇਹ ਤਾਂ ਡੀਮੋਟੀਵੇਟ ਕਰਨ ਵਾਲੇ ਬਿਆਨ ਨੇ।
ਗੜੀ ਸਾਹਿਬ, ਤੁਸੀਂ ਮਾਹੌਲ
ਔਰ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇਹ ਫੈਸਲਾ ਲਿਆ, ਕਦੀ ਸੁਣਿਆ ਵੀ ਐਦਾਂ ਕਦੀ ਵੀ ਹਾਂ ਵੀ ਦੱਸ ਬਿਆਨ ਤੂੰ ਦਿੱਤਾ ਹੈ?
ਜੀ ਜੀ
ਤਾਂ ਇਸ ਕਰਕੇ ਮੈਂ ਇਸ ਕੁਝ ਗੱਲਾਂ ਨੂੰ ਮੈਂ ਚਾਹੁੰਦਾ ਵੀ ਤਾੜੀਆਂ ਮਾਰੀਆਂ ਜਾਣ ਪੰਜਾਬ ਸਰਕਾਰ।
ਜੀ ਗੜੀ ਸਾਹਿਬ, ਤੁਸੀਂ ਪੰਜਾਬ ਦੇ ਮਾਹੌਲ ਦੀ ਗੱਲ ਕਰੀਏ ਤਾਂ ਮਾਹੌਲ ਪਿਛਲੇ ਦਿਨੀ ਬਾਬਾ ਸਾਹਿਬ ਦੇ ਬੁੱਤਾਂ ਨੂੰ ਜਿਹੜਾ ਹੈਗਾ ਹਾਨੀ ਪਹੁੰਚਾ ਕੇ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਵੀ ਪਿਛਲੇ ਦਿਨੀ ਕਈ ਥਾਵਾਂ ਤੇ ਅਸੀਂ ਦੇਖਿਆ ਵੀ ਬਾਬਾ ਸਾਹਿਬ ਦੇ ਬੁੱਤਾਂ ਤੇ ਜਿਹੜਾ ਹੈਗਾ ਹਮਲੇ ਕੀਤੇ ਗਏ ਨੇ, ਛੇੜਛਾੜ ਕੀਤੀ ਗਈ ਹੈ।
ਦੇਖੋ ਹਾਂ ਗੁਪਤਾ ਜੀ, ਮਤਲਬ ਇਹ ਵੀ ਕੁਝ ਘਟਨਾਵਾਂ ਪਹਿਲੀ ਵਾਰ ਘਟੀਆਂ ਪੰਜਾਬ 'ਚ। ਜਿੱਦਾਂ ਪੰਜਾਬ ਦੇ ਵਿੱਚ ਕੈਬਨਿਟ ਰੈਂਕ ਹੈ, 15% ਟੋਟਲ MLA ਦਾ ਕੈਬਨਿਟ ਰੈਂਕ ਤੇ ਹੁੰਦਾ, ਔਰ ਇਹ ਆਜ਼ਾਦੀ ਦੇ 75 ਸਾਲਾਂ 'ਚ ਪਹਿਲੀ ਵਾਰੀ ਆ ਕਿ ਸਰਕਾਰ ਵਿੱਚ ਕੈਬਨਿਟ ਮੰਤਰੀ 6 ਸਿੱਧੇ ਸ਼ਡਿਊਲ ਕਾਸਟ ਹੈ, 6।
ਜੀ। ਬਿਲਕੁਲ ਜੀ।
ਸੱਤਵਾਂ ਰੈਂਕ ਕੈਬਨਿਟ ਦਾ ਡਾਕਟਰ ਸੁੱਖੀ ਜੀ ਨੂੰ ਦਿੱਤੇ ਮਿਲਿਆ ਆ, ਕੈਬਨਿਟ ਰੈਂਕ ਮਿਲਿਆ ਆ ਨਾ, ਹੋਰ ਵੀ ਹੋਣਗੇ ਮੇਰੇ ਧਿਆਨ 'ਚ ਨਹੀਂ।
ਜੀ ਬਿਲਕੁਲ ਜੀ।
ਇਹ ਇੱਦਾਂ ਹੀ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਅੰਮ੍ਰਿਤਸਰ ਦੇ ਵਿੱਚ, ਉਹਦੇ ਤੇ ਹਥੌੜੇ ਚੱਲੇ।
ਜੀ ਬਿਲਕੁਲ।
ਭਾਰਤ ਦਾ ਸੰਵਿਧਾਨ ਦਾ ਉੱਥੇ ਪ੍ਰਤਿਮਾ ਪਈ ਆ, ਉਹਨੂੰ ਅੱਗ ਲਾਈ ਗਈ ਪੈਟਰੋਲ ਪਾ ਕੇ।
ਜੀ।
ਸੈਕਿੰਡ ਘਟਨਾ ਫਿਲੌਰ ਹੋਈ।
ਜੀ।
ਔਰ ਦੋਹਾਂ ਕੇਸਾਂ ਦੇ ਵਿੱਚ ਜਿਹੜੀ ਅੰਮ੍ਰਿਤਸਰ ਦੀ ਘਟਨਾ ਆ, ਮੈਨੂੰ ਲੱਗਦਾ ਉਹਨੂੰ ਉਹਦੇ ਤੇ ਐਕਟ ਲਾ ਕੇ ਉਹਨੂੰ ਡਿਬਰੂਗੜ੍ਹ ਭੇਜਿਆ, ਔਰ ਜਿਹੜਾ ਸੈਕਿੰਡ ਉਹ 72 ਘੰਟੇ 'ਚ ਗ੍ਰਿਫਤਾਰ ਕੀਤੇ, ਠੀਕ ਹੈ।
ਜੀ। ਬਿਲਕੁਲ।
ਔਰ ਥਰਡਲੀ ਜਿਹੜਾ ਹੈਗਾ ਕਿ ਕਾਰਵਾਈ ਤਾਂ ਤੁਰੰਤ ਹੋਈ ਆ, ਔਰ ਸਰਕਾਰ ਨੇ 50,000 ਦਫ਼ਤਰਾਂ 'ਚ, ਦੇਖੋ ਬਾਬਾ ਸਾਹਿਬ ਅੰਬੇਡਕਰ ਨੂੰ ਮੈਂ ਪਾਰਟੀ ਦਾ ਵਿਰੋਧ ਨਹੀਂ ਕਾਂਗਰਸ ਦਾ ਕਰਨਾ ਚਾਹੁੰਦਾ, ਪਰ ਮੈਂ ਇੱਕ ਇਤਿਹਾਸਕ ਫੈਕਟ ਹੈ ਜਿਹੜਾ ਰੱਖਣਾ ਚਾਹੁੰਦਾ। 89 ਜਦੋਂ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਦਿੱਤਾ ਗਿਆ, 89 ਤੱਕ ਪਿਛਲੀਆਂ ਕੇਂਦਰ ਦੀਆਂ ਸਰਕਾਰਾਂ ਨੇ ਬਾਬਾ ਸਾਹਿਬ ਨੂੰ ਕਦੇ ਮਾਨਤਾ ਹੀ ਨਹੀਂ ਸੀ ਦਿੱਤੀ।
ਜੀ ਬਿਲਕੁਲ।
ਮਹਾਤਮਾ ਗਾਂਧੀ ਦੇਸ਼ ਦੇ ਰਾਸ਼ਟਰਪਿਤਾ ਕਹੇ ਜਾਂਦੇ ਆ, ਉਹਨਾਂ ਨੂੰ ਤਾਂ ਸਰਕਾਰ ਹਰ ਸਾਲ 2 ਅਕਤੂਬਰ ਨੂੰ ਵੀ, 30 ਜਨਵਰੀ ਨੂੰ ਵੀ ਕਿ ਰਘੁਪਤ ਰਾਘਵ ਰਾਜਾ ਰਾਮ ਪਤਿਤ ਪਾਵਨ ਸੀਤ, ਔਰ ਚਰਖਾ ਵੀ ਚਲਾਉਂਦੇ ਆ।
ਜੀ। ਜੀ।
ਔਰ ਉਹ ਸਰਕਾਰੀ ਪ੍ਰੋਗਰਾਮ ਕਰ ਕਰਕੇ ਵੀ ਪਿੰਡਾਂ ਦੇ ਆਮ ਲੋਕਾਂ ਤੱਕ, ਜਨ ਜਨ ਤੱਕ ਮਹਾਤਮਾ ਗਾਂਧੀ ਨੂੰ ਪਜਾ ਨਹੀਂ ਸਕੇ।
ਜੀ।
ਤੇ ਜਿਹਨੂੰ ਪਜਾ ਨਹੀਂ ਰਹੀ ਸਰਕਾਰ ਬਾਬਾ ਸਾਹਿਬ ਅੰਬੇਡਕਰ ਨੂੰ, ਉਹਨੂੰ ਜਨ ਜਨ ਨੇ ਆਪ ਖੜਾ ਕਰ ਲਿਆ ਹਰ ਗਲੀ ਹਰ ਚੌਂਕ 'ਚ।
ਬਿਲਕੁਲ ਜੀ।
ਕੀ ਕਹਿੰਦੇ? ਇਹ ਬਾਬਾ ਸਾਹਿਬ ਅੰਬੇਡਕਰ ਦੀ ਸ਼ਖਸੀਅਤ ਹੈ। ਔਰ ਬਾਬਾ ਸਾਹਿਬ ਅੰਬੇਡਕਰ ਦੀ ਸ਼ਖਸੀਅਤ ਨੂੰ ਦਿੱਲੀ ਪੰਜਾਬ ਦੇ ਸਰਕਾਰੀ 50,000, ਦਿੱਲੀ ਦੇ 50,000 ਪੰਜਾਬ ਦੇ ਸਰਕਾਰੀ ਦਫ਼ਤਰਾਂ ਤੇ ਸੁਸ਼ੋਭਿਤ ਕਰ ਦੇਣਾ, it is very daring decision.
ਔਰ ਸਾਨੂੰ ਤਾੜੀਆਂ ਮਾਰਨੀਆਂ ਚਾਹੀਦੀਆਂ ਪੰਜਾਬ ਸਰਕਾਰ ਦੇ। 6-7 ਕੈਬਨਿਟ ਮੰਤਰੀ ਲਾ ਦੇਣੇ ਤੇ ਕਿਉਂ ਨਾ ਤਾੜੀਆਂ ਮਾਰਨ ਜੀ ਪੰਜਾਬ ਦੇ ਲੋਕ ਪੰਜਾਬ ਸਰਕਾਰ ਲਈ।
ਗੜੀ ਸਾਹਿਬ, ਇਹਦੇ ਨਾਲ ਹੀ ਇੱਕ ਜੁੜਿਆ ਹੋਇਆ ਹੋਰ ਮਸਲੇ ਦੀ ਗੱਲ ਕਰ ਲਈਏ। ਇਹ ਤਾਂ ਗੱਲ ਠੀਕ ਹੈ, ਪਰ ਅੱਜ ਤੱਕ ਦਲਿਤਾਂ ਦੀ ਆਵਾਜ਼ ਬਣ ਕੇ ਉੱਭਰਨ ਦਾ ਦਾਅਵਾ ਕਰਦੀ ਹੈ ਬਹੁਜਨ ਸਮਾਜ ਪਾਰਟੀ, ਜੋ ਕਿ ਤੁਹਾਡੀ ਮਾਂ ਪਾਰਟੀ ਵੀ ਹੈ, ਕਿਉਂਕਿ ਪਹਿਲਾਂ ਤੁਸੀਂ ਸਰਕਾਰੀ ਨੌਕਰੀ ਕਰਦੇ ਸੀ, ਨੌਕਰੀ ਛੱਡ ਕੇ ਤੁਸੀਂ ਰਾਜਨੀਤਿਕ ਖੇਤਰ 'ਚ ਆਏ, ਬਹੁਜਨ ਸਮਾਜ ਪਾਰਟੀ ਦੇ ਵਿੱਚ ਤੁਸੀਂ ਲੰਬਾ ਸਮਾਂ ਕੰਮ ਕੀਤਾ, ਸੂਬਾ ਪ੍ਰਧਾਨ ਵੀ ਰਹੇ। ਤੁਸੀਂ ਫਿਰ ਉਸ ਦੇ ਕੰਮਕਾਰ ਨੂੰ ਕਿਵੇਂ ਦੇਖਦੇ ਹੋ? ਕਿ ਉਹ ਅੱਜ ਦਲਿਤਾਂ ਲਈ ਉਸ ਤਰ੍ਹਾਂ ਦੀ ਆਵਾਜ਼ ਨਹੀਂ ਬਣ ਪਾ ਰਹੀ?
ਦੇਖੋ, ਅੱਜ ਮੇਰੇ ਕੋਲ ਸਾਹਿਬ ਕਾਂਸ਼ੀ ਰਾਮ ਦਾ ਪਰਿਵਾਰ ਮੈਨੂੰ ਆਸ਼ੀਰਵਾਦ ਦੇਣ ਮੇਰੇ ਦਫ਼ਤਰ ਆਇਆ। ਉਹ ਫੋਟੋ ਮੈਂ ਤੁਹਾਨੂੰ ਦਊਂਗਾ ਜੇ ਤੁਹਾਡੀ ਉਹਦੇ 'ਚ ਐਡਿਟ ਹੋ ਕੇ ਲੱਗਦੀ ਹੋਈ ਤਾਂ ਤੁਸੀਂ, ਕਿਉਂਕਿ ਸਾਹਿਬ ਕਾਂਸ਼ੀ ਰਾਮ ਦਾ ਭਾਈ ਸਰਦਾਰ ਹਰਵੰਸ ਸਿੰਘ, ਉਹਨਾਂ ਦੀ ਧਰਮ ਪਤਨੀ ਬੀਬੀ ਭੁਪਿੰਦਰ ਕੌਰ, ਉਹਨਾਂ ਦਾ ਭਤੀਜਾ ਸਾਹਿਬ ਕਾਂਸ਼ੀ ਰਾਮ ਦਾ ਸਕਾ ਬਲਵਿੰਦਰ ਸਿੰਘ, ਬਲਵਿੰਦਰ ਸਿੰਘ ਦੀ ਘਰ ਵਾਲੀ ਬੀਬੀ ਕਿਰਨਾ ਤੇ ਉਸ ਇਲਾਕੇ ਦੇ ਸੂਝਵਾਨ ਸਾਥੀ ਅੱਜ ਮੇਰੇ ਹਾਰ ਪਾ ਕੇ ਗਏ, ਮੇਰੇ ਸਿਰ ਤੇ ਹੱਥ ਰੱਖ ਕੇ ਗਏ, ਮੈਨੂੰ ਮਠਿਆਈ ਖਿਲਾ ਕੇ ਗਏ ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਕੇ ਗਏ।
ਬਿਲਕੁਲ ਬਿਲਕੁਲ, ਜ਼ਰੂਰ ਜੀ। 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 ਜੀ, ਉਹਨਾਂ ਨਾਲ ਸਾਡੀ ਵੀ ਮੁਲਾਕਾਤ ਹੋਈ ਹੈ, ਮਿਲਣਾ ਹੋਇਆ ਤੁਹਾਡੇ ਦਫ਼ਤਰ ਦੇ ਬਾਹਰ।
ਅੱਜ ਤੁਸੀਂ ਉੱਥੇ ਦਫ਼ਤਰ ਸੀਗੇ, ਸੋ ਨਾਈਸ।
ਜੀ।
ਤੇ ਇਹ ਸਾਹਿਬ ਕਾਂਸ਼ੀ ਰਾਮ, ਉਹ ਦੇਖੋ ਕਿੰਨੇ ਸਿੱਧਰੇ ਸਦਰੇ ਸਿੱਧਰੇ ਪੱਧਰੇ ਲੋਕ ਸੀ, ਕਿੰਨੇ ਸਿੱਧਰੇ ਪੱਧਰੇ ਲੋਕ। ਸਾਹਿਬ ਕਾਂਸ਼ੀ ਰਾਮ ਤਾਂ ਸਾਡੇ ਵਰਗੇ ਸਿੱਧਰੇ ਪੱਧਰਿਆਂ ਦਾ ਅੰਦੋਲਨ ਚਲਾਉਂਦਾ ਸੀ, ਆਮ ਗਰੀਬਾਂ ਦਾ। ਲੇਕਿਨ ਉਹ ਅੰਦੋਲਨ ਅੱਜ ਦੇ ਦਿਨ, ਉਹ ਪਾਰਟੀ ਅੱਜ ਦੇ ਦਿਨ ਜਿਹਨੇ ਮੇਰੇ ਵਰਗੇ ਦੇ ਢਿੱਡ ਛੁਰਾ ਮਾਰ ਕੇ ਕਤਲ ਕਰਨ ਦੀ ਕੋਸ਼ਿਸ਼ ਕੀਤੀ ਵੀ ਗੜੀ ਨੂੰ ਕਬਰ ਸਿੱਟ ਦਿਓ ਵੱਢ ਕੇ। ਔਰ ਕੌਣ ਹੈ ਜੀ ਲੱਖ ਦੀ ਨੌਕਰੀ ਛੱਡਦਾ, ਕੌਣ ਹੈ ਜੀ 60-70 ਹਜ਼ਾਰ ਦੀ ਪੈਨਸ਼ਨ ਛੱਡਦਾ, ਕੌਣ ਹੈ ਜੀ ਘਰ ਦੇ 25 ਸਾਲਾਂ ਤੋਂ ਸੁੱਖ ਤੇ ਆ ਕੇ ਦੁੱਖ ਤੇ ਆ ਕੇ ਤੇ ਹਰ ਸੰਡੇ, ਹਰ ਐਤਵਾਰ, ਹਰ ਗਜ਼ਟਿਡ ਛੁੱਟੀ ਕੌਮ ਨੂੰ ਦਿੱਤੀ। ਗੜੀ ਨੇ ਤਾਂ ਦਿੱਤੀ ਆ ਨਾ ਜੀ। ਜੇ ਗੜੀ ਵਰਗਾ ਛੋਟਾ ਜਿਹਾ ਬੰਦਾ ਨਹੀਂ ਇਹਨਾਂ ਕੋਲ ਸਾਂਭਿਆ ਗਿਆ ਤੇ ਬੜੇ ਬੜੇ ਬੰਦੇ ਕਿੱਥੋਂ ਸਾਂਭਣੇ ਆ ਇਹਨਾਂ ਨੇ ਬੜੇ ਬੜੇ। ਤੇ ਉਹ ਅੱਜ ਉਹ ਦਿਨ ਬਦਲ ਗਏ ਆ, ਅੱਜ ਉਹ 2% ਤੇ ਪਾਰਟੀ ਰਹਿ ਗਈ ਜੀ ਵੋਟਾਂ ਦੇ ਮਾਮਲੇ 'ਚ। ਦੁੱਖ ਦੀ ਘੜੀ ਆ। ਤੁਸੀਂ ਇਹ ਦੁੱਖ ਵਾਲਾ ਸਵਾਲ ਪੁੱਛਿਆ ਮੇਰੇ ਤੋਂ, ਮੇਰਾ ਦਿਲ ਸਾਹਿਬ ਕਾਂਸ਼ੀ ਰਾਮ ਜੀ ਨੂੰ, ਸਾਹਿਬ ਕਾਂਸ਼ੀ ਰਾਮ ਦੀ ਮਿਹਨਤ ਨੂੰ ਲੈ ਕੇ ਔਰ ਪਾਰਟੀ ਦੇ ਭਵਿੱਖ ਨੂੰ ਲੈ ਕੇ ਸੱਚੀ ਰੋਂਦਾ ਆ, ਸੱਚੀ ਰੋਂਦਾ, ਅੱਜ ਵੀ ਰੋਂਦਾ, ਮੈਂ ਦੁਖੀ ਅੱਜ ਵੀ।
ਕੀ ਉਹ ਪਾਰਟੀ ਦੇ ਲੋਕ ਅੱਜ ਵੀ ਤੁਹਾਡੇ ਸੰਪਰਕ 'ਚ ਨੇ?
ਮੇਲਾ ਲੱਗਦਾ ਜੀ, ਉਹ ਲੋਕ ਮੇਰੇ ਤੇ ਜਾਨ ਦਿੰਦੇ ਨੇ ਜੀ, ਅੱਜ ਵੀ ਮੇਲਾ ਲੱਗਦਾ। ਮੈਂ ਉਹਨਾਂ ਲੋਕਾਂ ਦਾ ਧੰਨਵਾਦੀ ਹਾਂ ਜਿਹੜੇ ਅੱਜ ਵੀ ਹਿੱਕ ਡਾਹ ਕੇ ਖੜੇ ਆ। ਔਰ ਪਤਾ ਨਹੀਂ ਗੁਰੂ ਮਹਾਰਾਜ ਨੇ ਕਿਆ ਬਖਸ਼ਿਸ਼ ਕੀਤੀ ਜੀ, ਮੈਂ ਇੰਨੇ ਜੋਗਾ ਹੈ ਨਹੀਂ ਸੀਗਾ ਜੀ ਕਿ ਮੇਰੇ ਵਰਗਾ ਛੋਟਾ ਜਿਹਾ ਬੰਦਾ ਔਰ ਲੋਕ ਇੰਨਾ ਪਿਆਰ ਕਰਦੇ ਆ। ਉਸ ਪਿਆਰ ਦਾ ਹੀ ਨਤੀਜਾ ਆ ਕਿ ਇਕੱਲੇ ਸ਼ਡਿਊਲ ਕਾਸਟ ਨਹੀਂ, ਮੇਰੇ ਦਫ਼ਤਰ 'ਚ ਰੋਜ਼ 2-4 ਜਨਰਲ, ਤੁਸੀਂ ਬੈਠੇ ਸੀ ਨਾ, ਇੱਕ ਬੀਬੀ ਭਾਰੇ ਜਿਹੇ ਸਿਹਤ ਵਾਲੀ ਸੀ, ਉਹ ਜੱਟ ਪਰਿਵਾਰ ਚੋਂ ਸੀਗੇ, ਆਇਓ। ਇੱਕ ਬੀਬੀ ਹੋਰ ਬੈਠੇ ਸੀ ਨਾਲ, ਉਹ ਐਡਵੋਕੇਟ ਹੈ, LLM, ਉਹ ਬ੍ਰਾਹਮਣ ਪਰਿਵਾਰ ਚੋਂ ਸੀਗੇ ਜੀ। ਤੇ ਉਸ ਤੋਂ ਪਹਿਲਾਂ ਪਟਿਆਲੇ ਵਾਲੇ ਆਏ ਸੀ, ਉਹਨਾਂ ਤੇ ਚਾਰ ਤੇ ਮਤਲਬ ਉਹ ਪੁਲਿਸ ਕਾਨੂੰਨੀ ਕਾਰਵਾਈ ਕਰਨੀ, ਉਹ ਚਾਰੇ ਨੂੰ ਮੈਂ SSP Patiala ਨੂੰ ਫੋਨ ਕੀਤਾ ਵੀ ਇਹਨੂੰ ਹੋਲਡ it, ਇਹ ਸਾਡੇ ਜਨਰਲ ਸਮਾਜ ਦੇ ਭਰਾ ਨੇ, ਹੋਲਡ it. ਇਸ ਕਰਕੇ ਮੇਰੇ ਲਈ ਪੰਜਾਬ ਦੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਸਿਰ ਨੀਵਾਂ ਕਰਕੇ, ਨਿਮਾਣਾ ਜਿਹਾ ਬੰਦਾ ਆ ਜੀ, ਕਿਸੇ ਜਾਤ ਦੇ ਆ ਤੁਸੀਂ, ਕਿਸੇ ਧਰਮ ਦੇ ਆ, ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਦਫ਼ਤਰ ਦੇ ਦਰਵਾਜ਼ੇ ਤੁਹਾਡੇ ਲਈ 24 ਘੰਟੇ ਖੁੱਲ੍ਹੇ ਆ। ਗੜੀ ਤੁਹਾਡੇ ਲਈ 24 ਘੰਟੇ ਖੜਾ। ਤੁਸੀਂ ਆਪਣੀ ਜਾਤ ਦੇਖ ਕੇ ਨਹੀਂ ਮੇਰੇ ਕੋਲ ਆਇਓ, ਤੁਸੀਂ ਆਪਣਾ ਦੁੱਖ ਦਰਦ ਦੇਖ ਕੇ ਆਇਓ। ਫਿਰ ਗੜੀ ਜਾਣੇ ਤੇ ਗੜੀ ਦਾ ਕੰਮ ਜਾਣੇ, ਨੀਲੀ ਛੱਤ ਵਾਲਾ ਖੜਾ ਮੇਰੇ ਸਿਰ ਤੇ।
ਗੜੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਦੋਸਤੋ, ਇਹ ਸਨ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਕਿ ਅੱਜ ਦੇ ਸਮੇਂ ਦਲਿਤ ਵਰਗ ਨੂੰ ਕਿਹੋ ਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਲੋਕਾਂ ਦਾ, ਸਮਾਜ ਦਾ ਜਾਂ ਕਹਿ ਦੋ ਰਾਜਨੀਤਿਕ ਪਾਰਟੀਆਂ ਵੱਲੋਂ ਕਿਸ ਤਰ੍ਹਾਂ ਜਾਂ ਕਿਸ ਨਜ਼ਰੀਏ ਨਾਲ ਅੱਜ ਵੀ ਲੋਕਾਂ ਨੂੰ ਦੇਖਿਆ ਜਾ ਰਿਹਾ, ਉਹਨਾਂ ਦੇ ਮਨਾਂ 'ਚ ਕੀ ਚੱਲ ਰਹੀ, ਉਹ ਸਾਰੀਆਂ ਚੀਜ਼ਾਂ ਬਾਰੇ ਚਾਨਣਾ ਪਾਇਆ। ਪਰ ਬਤੌਰ ਚੇਅਰਮੈਨ ਇਹਨਾਂ ਕੋਲ ਰੋਜ਼ਾਨਾ 25 ਤੋਂ 30 ਸ਼ਿਕਾਇਤਾਂ ਵੀ ਪਹੁੰਚ ਰਹੀਆਂ ਨੇ, ਇਹ ਉਹਨਾਂ ਦੇ ਹੱਲ ਵੀ ਕਰ ਰਹੇ ਨੇ ਤੇ ਇਹਨਾਂ ਨੇ ਆਪਣਾ ਇੱਕ ਕਹਿ ਦੋ ਮਨੋਮਨ ਅਹਿਦ ਵੀ ਲਿਆ ਵੀ ਕਿ ਇਹ ਜਿੰਨੀਆਂ ਵੀ ਸ਼ਿਕਾਇਤਾਂ ਇਹਨਾਂ ਕੋਲ ਪਹੁੰਚਣਗੀਆਂ, ਉਹਨਾਂ ਦਾ ਸਮੇਂ ਸਿਰ ਹੱਲ ਕਰਦੇ ਰਹਿਣਗੇ, ਤਾਂ ਜੋ ਇੱਕ ਕਹਿ ਦੋ ਤੰਦਰੁਸਤ ਤੇ ਖੁਸ਼ਹਾਲ ਪੰਜਾਬ ਦੀ ਸਿਰਜਣਾ ਕੀਤੀ ਜਾ ਸਕੇ। ਤੇ ਅਗਲੇ ਹਫਤੇ ਫੇਰ ਇੱਕ ਨਵੇਂ ਚਿਹਰੇ ਦੇ ਨਾਲ ਫੇਰ ਮਿਲਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।